ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਯਾਰ, ਮੇਰੀ ਫੈਮਿਲੀ ਮੇਰੇ ਨਾਲ ਆ। ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ ਤਾਂ ਤੈਨੂੰ ਮੇਰਾ ਨਾਂ ਆ, ਸੁਣ ਲੈ ਮੇਰੀ ਗੱਲ, ਗੁਰਦੀਪ ਸਿੰਘ ਮੇਰਾ ਨਾਂ ਹੈ।
ਤੂੰ ਚਲਾ, ਮੈਂ ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ? ਮੈਂ ਲਾਇਸੈਂਸ ਦਿਖਾਊਂਗਾ। ਮੈਂ ਕੋਈ ਗੱਡੀ ਨਹੀਂ ਭਜਾਈ ਬਾਈ ਜੀ।
ਮੈਂ ਨੋ ਸੀਟ ਦੋਨਾਂ ਦੋਨਾਂ ਜਾਣਿਆਂ ਦੇ ਸੀਟ ਬੈਲਟ ਲੱਗੀ ਸੀ, ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਨਹੀਂ ਸੀ ਲੱਗੀ ਆ, ਠੀਕ ਆ, ਤਾਂ ਚਲਾਨ ਕੀਤਾ ਤੇਰਾ।
ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ। ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ ਸੀਟ, ਮੇਰੀ ਕਾਹਦੀ ਗਲਤੀ ਆ? ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ?
ਤੈਂ ਮੈਨੂੰ ਤੈਂ ਤੈਨੂੰ ਮੈਂ ਜਦੋਂ
ਪੰਜ ਜਵਾਬ ਦੇ। ਰੋਕਿਆ ਤੂੰ ਮੈਨੂੰ?
ਨਹੀਂ
ਤੈਂ
ਮੰਮੀ, ਰੋਕਿਆ ਨਾ?
ਰੋਕਿਆ, ਨਹੀਂ ਰੋਕਿਆ ਵੀਰੇ, ਨਹੀਂ ਰੋਕਿਆ।
ਗੱਡੀ ਜਦੀ ਭਜਾ ਲਈ,
ਨੌਜਵਾਨ ਦਾ ਪੈ ਗਿਆ ਪੁਲਿਸ ਮੁਲਾਜ਼ਮਾਂ ਨਾਲ ਪੇਚਾ, ਜਦੋਂ ਕੱਟ ਦਿੱਤਾ ਮੁਲਾਜ਼ਮਾਂ ਨੇ ਨੌਜਵਾਨ ਦਾ ਚਲਾਨ। ਚਲਾਨ ਹੋ ਜਾਣ ਤੋਂ ਬਾਅਦ ਨੌਜਵਾਨ ਗੁੱਸੇ ਵਿੱਚ ਆ ਜਾਂਦਾ ਹੈ ਤੇ ਜਾ ਕੇ ਖਾਣਾ ਖਾਂਦੇ ਹੋਏ ਪੁਲਿਸ ਮੁਲਾਜ਼ਮਾਂ ਨੂੰ ਘੇਰ ਲੈਂਦਾ ਹੈ ਕਿ ਤੁਸੀਂ ਮੇਰਾ ਚਲਾਨ ਕਿਸ ਗੱਲ ਦਾ ਕੱਟਿਆ ਹੈ, ਤੇ ਮੁਲਾਜ਼ਮਾਂ ਤੇ ਨੌਜਵਾਨ ਵਿਚਾਲੇ ਤਿੱਖੀ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ। ਨੌਜਵਾਨ ਵੀਡੀਓ ਵਿੱਚ ਕਹਿ ਰਿਹਾ ਹੈ ਕਿ ਉਸਦੇ ਸਾਰੇ ਕਾਗਜ਼ ਪੂਰੇ ਨੇ, ਤਾਂ ਫਿਰ ਚਲਾਨ ਕਿਸ ਗੱਲ ਦਾ ਕੱਟਿਆ ਗਿਆ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖੋ ਧਿਆਨ ਨਾਲ ਇਹ ਵੀਡੀਓ ਤੇ ਦੱਸੋ ਕਿਸ ਦੀ ਗਲਤੀ ਹੈ।
ਮੈਂ ਬਾਈ ਜੀ, ਮੈਂ ਕਾਹਦੇ ਭਜਾਣੀ ਗੱਡੀ?
ਗੱਡੀ ਭਜਾ ਲਈ। ਮੈਂ ਜਦੋਂ ਤੈਨੂੰ ਇਸ਼ਾਰਾ ਮਾਰਿਆ ਹੱਥ ਹੈ।
ਮੈਂ ਗੱਡੀ ਕਾਹਦੇ ਭਜਾਣੀ ਆ? ਅਰੇ ਨਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ, ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਕੋਈ ਨਹੀਂ, ਤੂੰ ਮੈਨੂੰ ਡੀਐਲ ਦਿਖਾਏਗਾ ਵੀ ਰੁਕੇਗਾ, ਜੇ ਤੂੰ ਰੁਕਦਾ ਤੂੰ ਮੇਰੇ ਕੋਲ ਦਿਖਾਉਂਦਾ।
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ।
ਤੂੰ ਭਜਾ ਲਈ ਗੱਡੀ, ਤੈਂ ਭਜਾ ਲਈ ਗੱਡੀ, ਤੈਂ ਭਜਾ
ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ। ਤੂੰ ਮੈਨੂੰ ਰੋਕਿਆ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ?
ਤੈਂ ਭਜਾ ਲਈ ਗੱਡੀ,
ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਯਾਰ, ਮੇਰੀ ਫੈਮਿਲੀ ਮੇਰੇ ਨਾਲ ਆ।
ਦੇਖ ਕੇ ਕੱਟ ਮਾਰਤਾ ਜਦੀ।
ਇਹ ਮੇਰੀ, ਮੈਂ ਕਿੱਥੇ ਕੱਟ ਮਾਰਤਾ?
ਤੂੰ ਗੱਡੀ ਘੁਮਾਈ ਨਹੀਂ
ਤੂੰ ਗੱਡੀ ਰੋਕੀ ਨਹੀਂ ਤੇ ਤੇ ਆਰਾਮ
ਵੀਰੇ ਵੀਰੇ ਕੱਟ ਕਿੱਥੇ ਮਾਰਿਆ ਦੱਸੋ?
ਜਦੀ
ਤੇ ਜਾ ਰਹੇ ਸੀ ਨਾ
ਇੰਨੀ
ਜਦੀ ਤੂੰ ਗੱਡੀ
ਬਾਈ ਜੀ, ਅਸੀਂ
ਟ੍ਰੈਫਿਕ ਆ,
ਘੁਮਾਤੀ।
ਤਾਂ ਆਰਾਮ ਤੇ ਜਾ ਰਹੇ ਹਾਂ
ਤੈਂ ਮੈਨੂੰ ਖੜੇ ਦੇਖ ਕੇ ਜਦੀ ਗੱਡੀ
ਨਹੀਂ ਅਸੀਂ
ਬਾਈ ਜੀ।
ਘੁਮਾਤੀ,
ਉਰੀ ਨਹੀਂ,
ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਲ ਕਾਹਦਾ ਕਰਿਆ?
ਮੈਂ ਵੀ ਨਹੀਂ ਦੇਖ ਲਿਆ। ਮੈਂ ਜੇ ਤੇਰੀ ਫੋਟੋ ਖਿੱਚੀ ਹੈ, ਕਦੇ
ਅਸੀਂ ਲੋਕਲ ਹੈ, ਅਸੀਂ ਲੋਕਲ।
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਗੱਲ ਕਰਕੇ ਖਿੱਚੀ। ਚੱਲ ਠੀਕ ਹੈ, ਕੋਈ ਨਹੀਂ, ਕਰ ਲਈ ਤੂੰ ਗੱਲ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ, ਜਸਦੀਪ ਸਿੰਘ ਮੇਰਾ ਨਾਂ ਆ, ਸੁਣ ਲੈ ਮੇਰੀ ਗੱਲ, ਜਸਦੀਪ ਸਿੰਘ ਮੇਰਾ ਨਾਂ ਆ, ਥਾਣਾ ਸਦਰ ਖਰੜਾ।
ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ? ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ ਬਾਈ ਜੀ। ਮੈਂ ਲਾਇਸ- ਥਾਣਾ ਸਦਰ ਖਰੜ ਨਾ।
ਜਿੱਥੇ ਮਰਜ਼ੀ ਜਾ ਕੇ ਕਹਿ ਦੇ ਤੇਰੀ ਗਲਤੀ ਆ, ਮੈਂ ਚਲਾਨ ਕੀਤਾ।
ਕਾਹਦੀ ਗਲਤੀ ਆ?
ਮੈਂ ਤੇਰੀ ਗਲਤੀ ਚਲਾਨ ਕੀਤਾ।
ਗਲਤੀ ਜਵਾਬ ਤਾਂ ਦੇ। ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ
ਅਸੀਂ ਹੁਣ ਆਰਾਮ ਨਾਲ ਮੁੜੇ ਆ, ਆਰਾਮ ਨਾਲ
ਬ੍ਰਦਰ, ਮੇਰੀ ਗੱਲ ਸੁਣ,
ਬਾਈ।
ਚੱਲੇ ਆ।
ਤੂੰ ਵੀਡੀਓ ਦਿਖਾ, ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਜੋ ਹੈ ਜੋ ਹੈ
ਅਸੀਂ ਆਰਾਮ ਨਾਲ ਜਾ ਰਹੇ ਹਾਂ, ਨਹੀਂ ਟ੍ਰੈਫਿਕ ਹੈ, ਕੋਈ ਦੌੜੇ ਨਹੀਂ, ਕੋਈ ਕੁਛ ਨਹੀਂ।
ਅਸੀਂ ਮੇਰੀ ਮੇਰੀ ਫੈਮਿਲੀ ਮੇਰੇ ਨਾਲ ਆ। ਮੇਰੀ ਫੈਮਿਲੀ, ਮੇਰੇ ਚਲਾਨ ਕਾਹਦਾ ਕਰਿਆ
ਬ੍ਰਦਰ, ਤੂੰ ਗੱਡੀ ਮੋੜੀ ਆ, ਮੈਨੂੰ ਦੇਖ ਕੇ ਤੈਂ ਗੱਡੀ
ਤੈਂ? ਮੇਰਾ ਯਾਰ ਚਲਾਨ ਕਾਹਦਾ ਕਰਿਆ?
ਵੀਰੇ, ਗੱਡੀ ਮੋੜੀ ਆ।
ਗੱਡੀ ਭਜਾ ਲਈ।
ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ ਬਾਈ ਜੀ।
ਮੈਂ ਨੋ ਸੀਟ ਦੋਨਾਂ ਦੋਨਾਂ ਜਾਣਿਆਂ ਦੇ ਸੀਟ ਬੈਲਟ ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਨਹੀਂ ਸੀ ਲੱਗੀ, ਤੇਰੇ ਨਹੀਂ ਤੇ
ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ। ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਸੀਟ ਬੈਲਟ
ਆ ਵੀਰੇ, ਮੇਰੀ ਗੱਲ,
ਯਾਰ ਹੁਣ ਲਾ ਕੇ ਆ ਗਿਆ ਵਾਪਸ ਤੂੰ।
ਬਾਈ ਜੀ, ਸੀਟ ਬੈਲਟ ਹੁਣ ਵੀ।
ਵੀਰੇ, ਮੇਰੀ ਗੱਲ ਸੁਣ।
ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਮੈਸੇਜ ਆਇਆ।
ਫਿਰ ਤੇ- ਤੇ- ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ ਤਾਂ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਬਾਈ ਨੇ ਮੈਨੂੰ ਦੇਖ ਲਿਆ, ਤੈਂ ਗੱਡੀ ਮੋੜ ਲਈ, ਤੈਂ ਗੱਡੀ ਮੋੜ ਲਈ।
ਤੂੰ ਚਲਾ, ਮੈਂ ਤਾਂ ਮੁ- ਮੈਨੂੰ ਬਾਈ ਜੀ, ਮੈਂ ਨਹੀਂ ਦੇਖਿਆ। ਮੈਂ ਕਰੇ ਭਜਾਣੀ ਗੱਡੀ? ਮੇਰੇ ਕੋਲ ਸਾਰਾ ਕੁਝ ਆ ਯਾਰ, ਮੇਰੇ ਕੋਲ ਸਾਰਾ ਕੁਝ ਆ, ਮੇਰੇ ਕੋਲ ਸਾਰਾ ਕੁਝ ਆ।
ਕਰ ਲੈ ਜੋ ਕਰਨਾ ਕਰ ਫਿਰ, ਚੱਲ ਪਾ ਦੇ ਪਾ ਦੇ ਜਿੱਥੇ ਪਾਉਣੀ ਪਾ, ਜਾ ਜਿਹਦੇ ਕੋਲ ਜਾਣਾ ਜਾ।
ਬਾ- ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਮੈਂ- ਤੁਸੀਂ ਵੀ ਖੜੇ ਤੇ ਨਾਲੇ ਨਾਲੇ ਖੜੇ ਤੇ ਤੁਸੀਂ।
ਤੁਸੀਂ ਵੀ ਖੜੇ ਤੇ ਵੀਰੇ, ਤੁਸੀਂ ਖੜੇ ਤੇ ਵੀਰੇ, ਤੁਸੀਂ ਧਿਆਨ ਨਹੀਂ ਦਿੱਤਾ।
ਅਸੀਂ ਭਜਾਈ ਨਹੀਂ ਗੱਡੀ। ਮੇਰੀ ਫੈਮਿਲੀ
ਤੁਹਾਡਾ ਤੁਹਾਡਾ
ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਵੀਰੇ ਧਿਆਨ ਨਹੀਂ ਦਿੱਤਾ।
ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ, ਇਹਨੇ ਬਾਈ ਨੇ ਦੇਖਿਆ ਮੈਨੂੰ, ਮੁੰਡੇ ਨੂੰ
ਜੇ ਬ੍ਰਦਰ ਤੇਰੀ ਗਲਤੀ ਹੈ, ਠੀਕ ਆ, ਤਾਂ ਚਲਾਨ ਕੀਤਾ ਤੇਰਾ।
ਮੇਰੀ ਕਾਹਦੀ ਗਲਤੀ ਆ? ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ?
ਤੈਂ ਮੈਨੂੰ ਦਿਖਾ ਦਾ, ਤੂੰ
ਮੈਂ ਦਿਖਾਵਾਂ?
ਤੇ ਅੱਗੇ ਤੁਹਾਨੂੰ ਪਤਾ ਨਹੀਂ
ਤੂੰ ਮੈਨੂੰ ਰੋਕਿਆ?
ਰੁਕਦਾ, ਤੂੰ ਰੁਕ ਜਾਂਦਾ। ਮੈਂ ਤੈਨੂੰ ਇਸ਼ਾਰਾ, ਜਦੋਂ ਤੂੰ ਮੈਨੂੰ ਦੇਖ
ਤੂੰ ਮੈਨੂੰ ਰੋਕਿਆ ਯਾਰ? ਤੂੰ ਮੈਨੂੰ
ਤੇ ਇਹਨੇ ਬਾਈ ਨੇ
ਕੇ ਭਜਾ ਲਈ ਗੱਡੀ,
ਰੋਕਿਆ? ਤੂੰ
ਦੇਖਿਆ, ਇਹਨੇ
ਤੈਂ ਤੈਂ ਦੇਖ ਕੇ ਗੱਡੀ ਭਜਾ ਲਈ।
ਮੈਨੂੰ ਰੋਕਿਆ? ਹਾਂ ਜਾਂ ਨਾ ਚ ਜਵਾਬ ਦੇ। ਤੂੰ ਮੈਨੂੰ ਹਾਂ ਜਾਂ ਨਾ ਚ ਜਵਾਬ ਦੇ।
ਤੈਂ ਤੈਨੂੰ ਮੈਂ ਜਦੋਂ ਮੈਂ ਜਦੋਂ ਹੱਥ ਮਾਰੀ ਜਾਂਦਾ ਦੂਸਰੀ ਗੱਡੀ ਨੂੰ,
ਰੋਕਿਆ ਤੂੰ ਮੈਨੂੰ ਯਾਰ?
ਵੀਰੇ ਜੇ ਤਾਂ
ਕਾਹਦਾ ਹੱਥ ਮਾਰਿਆ ਤੇ
ਤੂੰ ਦੇਖਿਆ ਨਹੀਂ ਤੈਨੂੰ
ਨਹੀਂ ਰੋਕਿਆ ਨਹੀਂ,
ਕੋਈ ਨਹੀਂ ਕੋਈ।
ਮੈਂ ਤੈਨੂੰ ਮੈਂ
ਆ ਦੇਖ ਲਓ ਮੰਮੀ, ਰੋਕੇ ਨਾ।
ਨਹੀਂ ਰੋਕਿਆ, ਨਹੀਂ ਰੋਕਿਆ ਵੀਰੇ, ਨਹੀਂ ਰੋਕਿਆ।
ਤੈਂ ਗੱਡੀ ਜਦੀ ਭਜਾ ਲਈ।
ਤੂੰ ਰੋਕਦਾ, ਤੂੰ ਰੁਕ ਦੇ, ਤੁਸੀਂ ਰੋਕ।
ਆ ਦੇਖ ਲਓ, ਕੋਈ ਰੋਕਿਆ? ਕਿਸੇ ਨੂੰ ਨਹੀਂ ਰੋਕ ਰਹੇ ਤੁਸੀਂ।